ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਜੋ ਪਿੰਡ ਕੋਟ ਭਾਈ ਤੋਂ ਨਾਨਕ 13 13 ਸੁਸਾਇਟੀ ਦੇ ਵੱਲੋਂ ਜੋ ਮੈਨੂੰ ਸੇਵਾ ਮਿਲੀ ਸੀ ਨਗਰ ਵੱਲੋਂ ਜਾਂ ਸੁਸਾਇਟੀ ਵੱਲੋਂ, ਅੱਜ ਮੈਂ ਉਸ ਲੋੜਵੰਦ ਪਰਿਵਾਰਾਂ ਵਿੱਚ, ਉਸ ਹੜ੍ਹ ਪੀੜਤ ਪਰਿਵਾਰਾਂ ਵਿੱਚ ਮੈਂ ਪਹੁੰਚ ਚੁੱਕਿਆ ਹੈਗਾ। ਇਹ ਜੋ ਗੁਰਮੁਖ ਵੀਰ ਖੜੇ ਹੈਗੇ, ਜੋ ਸੇਵਾ ਕਰਦੇ ਪਏ ਇੱਥੋਂ ਦੀ, ਇੱਥੇ ਦੇ ਪ੍ਰਬੰਧਕ ਨੇ, ਮੈਂ ਇਹਨਾਂ ਵੀਰਾਂ ਕੋਲ ਪਹੁੰਚਿਆ ਸੇਵਾ ਲੈ ਕੇ ਤੇ ਮੈਂ ਸੇਵਾ ਇਹਨਾਂ ਵੀਰਾਂ ਨੂੰ ਦੇਣ ਜਾ ਰਿਹਾ ਜੀ। ਲਓ ਜੀ, ਵਾਹਿਗੁਰੂ ਜੀ। ਇਹ ਦੋ ਲਫ਼ਜ਼ ਵੀਰ ਜੀ ਬੋਲਣਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਨਗਰ ਸਾਂਗਰਾ, ਬਾਊਪੁਰ ਆਦਿ 16 ਪਿੰਡਾਂ ਦੀ ਸੰਗਤ ਜਿਹੜੀ ਇੱਥੇ ਹੜ੍ਹ ਪ੍ਰਭਾਵਿਤ ਹੋਈ ਆ, ਪਿਛਲੇ 11 ਅਗਸਤ ਤੋਂ ਲੈ ਕੇ ਜਿਹੜਾ ਇੱਥੇ ਪਿੰਡਾਂ ਵਿੱਚ ਹੜ੍ਹ ਆਇਆ, ਇਸ ਤੋਂ ਸਾਰੇ ਜਿਹੜਾ ਇੱਥੇ ਨੁਕਸਾਨ ਹੋਇਆ, ਉੱਥੇ ਇੱਕ 16 ਪਿੰਡਾਂ ਦੀ ਕਮੇਟੀ ਵੱਲੋਂ ਇੱਕ ਕੈਂਪ ਲਾਇਆ ਗਿਆ ਵਾ। ਸਾਰੇ ਮੈਂਬਰਾਂ ਸਾਹਿਬਾਨ ਪਿੰਡਾਂ ਦੇ ਇਹਦੇ ਵਿੱਚ ਹਾਜ਼ਰ ਨੇ। ਇੱਥੇ ਜਿਹੜੀ ਵੀ ਸੇਵਾ ਆਉਂਦੀ ਆ, ਉਹਨੂੰ ਲੋੜਵੰਦ ਪਰਿਵਾਰਾਂ ਨੂੰ ਔਰ ਜਿਹੜਾ ਬਿਲਕੁਲ ਵਾਕਿਆ ਹੀ ਹੜ੍ਹ ਪ੍ਰਭਾਵਿਤ, ਹੜ੍ਹ ਪੀੜਤ ਇਨਸਾਨ ਆ, ਉਹਦੇ ਵਿੱਚ ਉਹਨੂੰ ਡਿਵਾਈਡ ਕੀਤਾ ਜਾਂਦਾ ਵਾ। ਜਿਸ ਚੀਜ਼ ਦੀ ਕਿਸੇ ਨੂੰ ਲੋੜ ਹੁੰਦੀ ਆ, ਕਿਸੇ ਨੂੰ ਰਾਸ਼ਨ ਦੀ ਲੋੜ ਹੁੰਦੀ ਆ, ਕਿਸੇ ਨੂੰ ਹੋਰ ਚੀਜ਼ ਦੀ ਲੋੜ ਹੁੰਦੀ ਆ, ਕਿਸੇ ਨੂੰ ਮਾਇਆ ਦੀ ਲੋੜ ਹੁੰਦੀ ਆ, ਜਿਵੇਂ ਜਿਵੇਂ ਉਹਨੂੰ ਉਹਦੀ ਪੂਰਤੀ ਜਿਹੜੀ ਉਹ ਕੀਤੀ ਜਾਂਦੀ ਆ, ਉਹਨਾਂ ਪਰਿਵਾਰਾਂ ਦੇ ਵਿੱਚ ਡਿਵਾਈਡ ਕੀਤੀ ਜਾਂਦੀ ਆ। ਇਹ ਬਾਬਾ ਜੀ ਸਾਡੇ ਕੋਲ ਪਿੰਡ ਕੋਟ ਭਾਈ ਮੁਕਤਸਰ ਸਾਹਿਬ ਤੋਂ ਨਾਨਕ 13 13 ਸੁਸਾਇਟੀ ਵੱਲੋਂ ਸਾਡੇ ਕੋਲ ਪਹੁੰਚੇ ਆ। ਇਹਨਾਂ ਨੇ ਸਾਨੂੰ ਜਿਹੜੀ ਸੇਵਾ 3100 ਰੁਪਈਆ ਸਾਡੇ ਹੈਂਡਓਵਰ ਕੀਤਾ ਵਾ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੀ ਸੰਗਤ ਨੇ ਇਹ ਮਾਇਆ ਭੇਜੀ ਆ, ਤਿਲ ਫੁੱਲ ਇਕੱਠਾ ਕਰਕੇ ਇਹਨਾਂ ਨੂੰ ਦਿੱਤਾ ਵਾ, ਇਹਨਾਂ ਸਾਡੇ ਤੱਕ ਪਹੁੰਚਾਈ ਆ, ਅਸੀਂ ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।